ਵਾਟਰ ਵਰਕਸ, ਪਾਣੀ ਦਾ ਪ੍ਰਬੰਧ ਕੀਤਾ ਜਾਊਗਾ, ਜਿਹਦੇ ਵਿੱਚ ਗੁਰਦੁਆਰਾ, ਮੰਦਿਰ, ਮਸਜਿਦ, ਚਰਚ ਬਣਾਈ ਜਾਊਗੀ। ਜਿਹਦੇ ਵਿੱਚ ਛੇ ਪਿੰਡਾਂ ਨੂੰ ਇਕੱਠਾ ਕਰਕੇ ਅਪਾਰਟਮੈਂਟ ਬਣਾਏ ਜਾਣਗੇ। ਜਿਹੜੇ ਅਪਾਰਟਮੈਂਟ ਬਣਨਗੇ, ਉਹ ਕਾਨੂੰਨ ਦੇ ਅਨੁਸਾਰ ਜਾਂ ਗੌਰਮੈਂਟ ਦੇ ਹਿਸਾਬ ਦੇ ਨਾਲ ਵੀ ਕਿੰਨੀ ਮੰਜ਼ਿਲ ਤੱਕ ਅਸੀਂ ਬਣਾ ਸਕਦੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਬਹੁਤ ਜ਼ਿਆਦਾ ਹੋ ਗਈ ਹੈ। ਪਿੰਡਾਂ ਦੇ ਲੋਕ ਵੰਡੇ ਗਏ ਹਨ, ਪਾਰਟੀਆਂ ਦੇ ਵਿੱਚ ਧੜੇਬੰਦੀ ਹੋ ਗਈ, ਲੜਾਈ ਝਗੜੇ ਹੋ ਰਹੇ ਹਨ। ਕੈਨੇਡਾ ਦੀ ਤਰਜ਼ 'ਤੇ ਜਾਂ ਅਮਰੀਕਾ ਦੀ ਤਰਜ਼ 'ਤੇ, ਉਹਦੇ ਵਿੱਚ ਆਮ ਬੰਦਾ, ਗਰੀਬ ਬੰਦਾ ਵੀ ਉਹ ਲੈ ਸਕਦਾ ਹੈ, ਕਿਉਂਕਿ ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਹਰਮੰਦਰ ਸਿੰਘ ਸਿੱਧੂ, ਸੂਬਾ ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਸਾਡਾ ਅੱਜ ਦਾ ਗੱਲਬਾਤ ਕਰਨ ਦਾ ਵਿਸ਼ਾ, ਸਾਡਾ ਏਜੰਡਾ ਨੰਬਰ ਦੋ, ਜਿਹਦੇ ਵਿੱਚ ਅਸੀਂ ਇਹ ਗੱਲ ਕਹੀ ਸੀ, ਅਮੀਰ ਹੈ ਚਾਹੇ ਗਰੀਬ ਹੈ, ਹਰ ਇੱਕ ਨੂੰ ਘਰ ਬਣਾ ਕੇ ਦਿੱਤੇ ਜਾਣਗੇ, ਉਹ ਵੀ ਆਧੁਨਿਕ ਸਹੂਲਤਾਂ ਦੇ ਨਾਲ, ਜਿਹਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਹੋਊਗੀ। ਇਹਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਰਾਏ ਜਾਣਨਾ ਚਾਹਾਂਗੇ, ਕਿਉਂਕਿ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਪਿੰਡਾਂ ਦੀ ਹਾਲਤ, ਪਿੰਡਾਂ ਦੇ ਹਾਲਾਤ ਜਿਉਂ ਦੇ ਤਿਉਂ ਹਨ, ਕਿਉਂਕਿ ਪਿੰਡਾਂ ਦੇ ਵਿੱਚ ਕੱਚੇ ਤੋਂ ਪੱਕੇ ਘਰ ਤਾਂ ਜ਼ਰੂਰ ਬਣ ਗਏ ਹਨ, ਪਰ ਸਾਫ਼ ਸਫਾਈ ਦਾ, ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਕੋਈ ਸਾਫ਼ ਸਫਾਈ ਨਹੀਂ ਗੀ। ਜਿਸ ਦਾ ਜੀਅ ਕਰਦਾ ਉਹ ਘਰ ਬਣਾ ਲੈਂਦਾ ਹੈ। ਸਰਕਾਰਾਂ ਵੀ ਇਹਨਾਂ ਨੂੰ ਫੰਡ ਦਿੰਦੀਆਂ ਹਨ, ਪਰ ਵਿੱਚ ਵਿਚਾਲੇ ਵਾਲੇ ਹੀ ਬੰਦੇ ਖਾ ਜਾਂਦੇ ਹਨ, ਕੋਈ ਬਹੁਤਾ ਸੁਧਾਰ ਨਹੀਂ ਹੋ ਰਿਹਾ। ਸਕੂਲਾਂ ਦੀ ਹਾਲਤ ਵੀ ਮਾੜੀ ਹੈ, ਸਿਹਤ ਸਹੂਲਤਾਂ ਦੀ ਹਾਲਤ ਵੀ ਮਾੜੀ ਹੈ। ਕੁੱਲ ਮਿਲਾ ਕੇ ਕਿਹਾ ਜਾਵੇ, ਕੋਈ ਪਿੰਡਾਂ ਦੀ ਕੋਈ ਬਹੁਤੀ ਪ੍ਰੋਗਰੈਸ ਨਹੀਂ ਹੋਈ, ਜਿਵੇਂ ਕਿ ਪਾਰਟੀਆਂ ਸਾਰੀਆਂ ਹੀ ਦਾਅਵੇ ਕਰਦੀਆਂ ਹਨ। ਸਾਡੀ ਟ੍ਰਾਇੰਗਲ ਪਾਰਟੀ ਦੀ ਜਿਹੜੀ ਏਜੰਡਾ ਨੰਬਰ ਦੋ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਤੇਰ੍ਹਾਂ ਹਜ਼ਾਰ ਪਿੰਡ ਜਿਹੜੇ ਕਿ ਦੁਬਾਰਾ ਇਹਨਾਂ ਦਾ ਨਿਰਮਾਣ ਕੀਤਾ ਜਾਊਗਾ, ਜਿਹਦੇ ਵਿੱਚ ਛੇ ਪਿੰਡਾਂ ਨੂੰ ਇਕੱਠਾ ਕਰਕੇ ਅਪਾਰਟਮੈਂਟ ਬਣਾਏ ਜਾਣਗੇ, ਜਿਹਦੇ ਵਿੱਚ ਆਬਾਦੀ ਦੇ ਹਿਸਾਬ ਨਾਲ ਅਪਾਰਟਮੈਂਟ ਬਣਾਏ ਜਾਣਗੇ, ਜਿਹਦੇ ਵਿੱਚ ਜਿਹੜੇ ਅਪਾਰਟਮੈਂਟ ਬਣਨਗੇ ਉਹ ਕਾਨੂੰਨ ਦੇ ਅਨੁਸਾਰ ਜਾਂ ਗੌਰਮੈਂਟ ਦੇ ਹਿਸਾਬ ਦੇ ਨਾਲ ਵੀ ਕਿੰਨੀ ਮੰਜ਼ਿਲ ਤੱਕ ਅਸੀਂ ਬਣਾ ਸਕਦੇ ਹਾਂ, ਜਾਂ ਪੰਜ ਮੰਜ਼ਿਲ ਤੱਕ ਜਾਂ ਸੱਤ ਮੰਜ਼ਿਲ ਤੱਕ ਉਹ ਬਣਾਏ ਜਾਣਗੇ। ਛੇ ਪਿੰਡਾਂ ਨੂੰ ਇਕੱਠਾ ਕਰਕੇ ਅਪਾਰਟਮੈਂਟ ਬਣਾਏ ਜਾਣਗੇ, ਜਿਹਦੇ ਵਿੱਚ ਸਕੂਲ ਬਣਾਇਆ ਜਾਏਗਾ, ਵਾਟਰ ਵਰਕਸ, ਪਾਣੀ ਦਾ ਪ੍ਰਬੰਧ ਕੀਤਾ ਜਾਊਗਾ, ਜਿਹਦੇ ਵਿੱਚ ਗੁਰਦੁਆਰਾ, ਮੰਦਿਰ, ਮਸਜਿਦ, ਚਰਚ ਬਣਾਈ ਜਾਊਗੀ। ਇਹਦੇ ਸਭ ਤੋਂ ਵੱਧ ਇਹ ਫਾਇਦੇ ਹਨ ਕਿਉਂਕਿ ਇੱਕ ਤਾਂ ਗਲੀਆਂ ਨਾਲੀਆਂ ਦਾ ਝੰਜਟ ਹੀ ਖਤਮ ਹੋ ਜਾਊਗਾ, ਜਿਹਦੇ ਵਿੱਚ ਸਰਪੰਚਾਂ ਦੀ ਵੀ ਲੋੜ ਨਹੀਂ ਪੈਣੀ, ਕਿਉਂਕਿ ਇਸ ਨੂੰ ਜਿਵੇਂ ਕਿ ਮਿਊਨਿਸਪਲ ਕਮੇਟੀ ਆ ਉਹਦੇ ਅੰਡਰ ਹੀ ਲਿਆਂਦਾ ਜਾਊਗਾ, ਕਿਉਂਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਬਹੁਤ ਜ਼ਿਆਦਾ ਹੋ ਗਈ ਹੈ। ਪਿੰਡਾਂ ਦੇ ਲੋਕ ਵੰਡੇ ਗਏ ਹਨ ਪਾਰਟੀਆਂ ਦੇ ਵਿੱਚ, ਧੜੇਬੰਦੀ ਹੋ ਗਈ, ਲੜਾਈ ਝਗੜੇ ਹੋ ਰਹੇ ਹਨ। ਇਹਨਾਂ ਨੂੰ ਮੁੱਖ ਰੱਖਦੇ ਹੋਏ tringlepartyofpunjab ਨੇ ਇਹ ਪੰਜਾਬ ਦੇ ਲੋਕਾਂ ਤੋਂ ਅਸੀਂ ਇੱਕ ਸੁਝਾਅ ਹੀ ਮੰਗਿਆ ਹੈ ਬਈ ਜੇ ਛੇ ਪਿੰਡਾਂ ਨੂੰ ਇੱਕ ਥਾਂ ਇਕੱਠਾ ਕਰਕੇ ਅਪਾਰਟਮੈਂਟ ਬਣਾਏ ਜਾਣ, ਜਿਹਦੇ ਵਿੱਚ two room set, three room set ਜਾਂ ਚਾਰ ਰੂਮ ਸੈੱਟ ਜਾਂ ਪੰਜ ਰੂਮ ਸੈੱਟ, ਜੇ ਕੋਈ ਵੱਡਾ ਪਰਿਵਾਰ ਹੈ ਸੱਤ ਬੈੱਡਰੂਮ ਸੈੱਟ ਬਣਾਏ ਜਾਣਗੇ, ਜਿਹਦੇ ਵਿੱਚ ਸਾਰਾ ਪ੍ਰਬੰਧ ਹੋਊਗਾ। ਦੂਜੀ ਗੱਲ ਇਹ ਵੀ ਹੈ, ਸ਼ਹਿਰਾਂ ਦੇ ਵਿੱਚ ਵੀ ਅਪਾਰਟਮੈਂਟ ਬਣਾਏ ਜਾਣਗੇ। ਸ਼ਹਿਰਾਂ ਨੂੰ ਜਿਵੇਂ ਕਿ ਅਸੀਂ ਕਿਹਾ ਪਿੰਡਾਂ ਨੂੰ, ਛੇ ਪਿੰਡਾਂ ਨੂੰ ਇਕੱਠਾ ਕੀਤਾ ਜਾਊਗਾ, ਸ਼ਹਿਰਾਂ ਨੂੰ ਵੰਡਿਆ ਜਾਊਗਾ। ਜਿਵੇਂ ਲੁਧਿਆਣਾ ਸ਼ਹਿਰ ਆ, ਇਹਨੂੰ ਘੱਟ ਤੋਂ ਘੱਟ ਦਸ ਹਿੱਸਿਆਂ ਦੇ ਵਿੱਚ ਵੰਡਿਆ ਜਾਊਗਾ, ਕਿਉਂਕਿ ਜਿੰਨਾ ਛੋਟਾ ਸ਼ਹਿਰ ਹੁੰਦਾ ਉਨੀ ਵਧੀਆ ਮੈਨੇਜਮੈਂਟ ਹੋ ਜਾਂਦੀ ਹੈਗੀ ਆ, ਮੈਨੇਜਮੈਂਟ ਕਰਨੀ ਵੀ ਸੌਖੀ ਆ। ਦੂਜੀ ਗੱਲ, ਸਾਫ਼ ਸਫਾਈ ਦਾ ਵੀ ਧਿਆਨ ਰੱਖਿਆ ਜਾਊਗਾ, ਇੰਪਲਾਈਮੈਂਟ ਵੀ ਘੱਟ ਲੋੜ ਪਊਗੀ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਆ। ਭਾਵੇਂ ਕਿ ਸ਼ਹਿਰਾਂ ਦੇ ਵਿੱਚ job ਘਟੂਗੀ, ਪਰ ਘਬਰਾਉਣ ਦੀ ਲੋੜ ਵੀ ਨਹੀਂ, ਕਿਉਂਕਿ tringlepartyofpunjab ਪੂਰੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਪੰਜਾਬ ਦੀ ਖੇਤੀਬਾੜੀ ਸੈਕਟਰ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ, ਜਿਹਦੇ ਵਿੱਚ ਬਹੁਤ ਸਾਰੇ ਬਹੁਤ ਸਾਰੇ ਬੇਰੁਜ਼ਗਾਰੀ ਜਿਹੜੀ ਹੈਗੀ ਆ ਉਹ ਖਤਮ ਹੋ ਜਾਊਗੀ। ਅਗਲੀ ਗੱਲ ਇਹ ਵੀ ਹੈ, ਜਿਵੇਂ ਕਿ ਹੁਣ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਹਨ, ਉਹਨਾਂ ਨੇ ਵੱਡੇ ਵੱਡੇ ਸ਼ਹਿਰਾਂ ਵਿੱਚ ਕਲੋਨੀਆਂ ਤਾਂ ਜ਼ਰੂਰ ਬਣਾਈਆਂ ਹਨ, ਥੋੜ੍ਹੀ ਬਹੁਤੀ ਪ੍ਰੋਗਰੈਸ ਵੀ ਕਰੀ ਆ, ਪਰ ਉਹ ਹਮੇਸ਼ਾ ਹੀ ਗਰੀਬਾਂ ਦੀ ਪਹੁੰਚ ਤੋਂ ਬਾਹਰ ਰਹੀ ਹੈਗੀ ਆ। ਉਹਨਾਂ ਨੇ ਹਮੇਸ਼ਾ ਅਮੀਰਾਂ ਲਈ ਹੀ ਜੋ ਕੁਝ ਬਣਾਇਆ, ਕਲੋਨੀਆਂ ਦੇ ਰੂਪ ਵਿੱਚ ਘਰ ਬਣਾਏ ਜਾਂ ਅਪਾਰਟਮੈਂਟ ਬਣਾਏ, ਉਹ ਸਿਰਫ ਪੈਸੇ ਵਾਲਾ ਬੰਦਾ ਹੀ ਖਰੀਦ ਸਕਦਾ ਹੈ, ਜਿਹੜਾ ਕਿ ਗਰੀਬਾਂ ਦੀ ਪਹੁੰਚ ਤੋਂ ਬਾਹਰ ਹੈ। Triangle ਪਾਰਟੀ ਆਫ ਪੰਜਾਬ ਨੇ ਜਿਹੜੇ ਕਿ ਜਿਹੜੇ ਕਿ ਪਿੰਡਾਂ ਦੇ ਵਿੱਚ ਅਪਾਰਟਮੈਂਟ ਬਣਾਉਣੇ ਹਨ ਜਾਂ ਕਲੋਨੀਆਂ ਬਣਾਉਣੀਆਂ ਹਨ ਕੈਨੇਡਾ ਦੀ ਤਰਜ਼ 'ਤੇ ਜਾਂ ਅਮਰੀਕਾ ਦੀ ਤਰਜ਼ 'ਤੇ, ਉਹਦੇ ਵਿੱਚ ਆਮ ਬੰਦਾ, ਗਰੀਬ ਬੰਦਾ ਵੀ ਉਹ ਲੈ ਸਕਦਾ ਹੈ, ਕਿਉਂਕਿ ਇਹਦੇ ਨਾਲ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਸਾਰਿਆਂ ਦੀ ਇਨਕਮ ਵੱਧ ਜਾਣੀ ਹੈਗੀ ਆ, ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਣੀ। ਹਰ ਇੱਕ ਬੰਦਾ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਸਾਰੇ ਹੀ ਉਹ ਖਰੀਦ ਸਕਣਗੇ। ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਆਈਆਂ ਹਨ, ਉਹਨਾਂ ਨੇ ਇਹ ਪ੍ਰੋਗਰਾਮ ਕਦੇ ਵੀ ਨਹੀਂ ਲੋਕਾਂ ਦੇ ਨਾਲ ਸ਼ੇਅਰ ਕੀਤਾ, ਕਿਉਂਕਿ ਉਹਨਾਂ ਕੋਲੇ ਜਿਹੜੇ ਸਾਡੇ ਏਜੰਡੇ ਹਨ, ਲੋਕਾਂ ਦੇ ਫਾਇਦੇ ਵਾਲੇ ਏਜੰਡੇ ਹਨ, ਇਹਨਾਂ ਦੇ ਕਦੇ ਵੀ ਦਿਮਾਗ ਵਿੱਚ ਨਹੀਂ ਆਏ ਵੀ ਅਸੀਂ ਲੋਕਾਂ ਲਈ ਕੁਝ ਨਾ ਕੁਝ ਕਰੀਏ। ਹਮੇਸ਼ਾ ਹੀ ਆਪਣੇ ਲਈ ਹੀ ਕਰਦੇ ਕਰਦੇ ਜਾ ਰਹੇ ਹਨ। Triangle ਪਾਰਟੀ ਆਫ ਪੰਜਾਬ ਜਿਹੜੀ ਕਿ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਹਮੇਸ਼ਾ ਹੀ ਗੱਲ ਕਰਦੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਫੇਰ ਅਸੀਂ ਦੁਬਾਰਾ ਬੇਨਤੀ ਕਰਦੇ ਹਾਂ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ, ਤੁਸੀਂ ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ, ਵੱਧ ਚੜ੍ਹ ਕੇ ਤੁਸੀਂ ਉਹਨਾਂ ਪਾਰਟੀਆਂ ਨੂੰ ਵੋਟ ਕਰਨੀ ਹੈ ਜਿਹੜੀ ਪਾਰਟੀ ਹਮੇਸ਼ਾ ਹੀ ਗਰੀਬਾਂ ਦੀ, ਮਜ਼ਲੂਮਾਂ ਦੀ, ਛੋਟੇ ਦੁਕਾਨਦਾਰਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਗੱਲ ਕਰਦੀ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਡੇ ਕੋਲ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।